ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਕਰਦੇ ਹੋ ਜੀ ਤੇ ਤੁਹਾਡੀ ਬਹੁਤ ਬਹੁਤ ਜ਼ਿਆਦਾ ਮਿਹਰਬਾਨੀ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਪਿੰਡ। ਸਾਡੇ ਨਾਲ ਬੈਠੇ ਨੇ ਜੀ ਆਹ ਬੀਬੀ, ਮੇਰੀ ਸੱਸ ਮਾਂ, ਜਿਹੜੇ ਮੇਰੇ ਨਾਲ ਗੀਤ ਗਾਉਂਦੇ ਨੇ, ਆਹ ਚਾਚਾ ਜੀ ਨੇ ਤੇ ਇੱਧਰ ਬੈਠੇ ਨੇ ਸਾਡੇ ਬਾਪੂ ਜੀ। ਤੇ ਅੱਜ ਅਸੀਂ ਸਾਰੇ ਜਾਣੇ ਪਿੰਡ ਜਾ ਰਹੇ ਹਾਂ ਜੀ ਤੇ ਇਹ ਵੀ ਸਾਡੇ ਕੋਲ ਹੀ ਸੀਗੇ ਇੱਥੇ। ਇਹ ਬਹੁਤ ਵਧੀਆ ਲੱਗਦਾ ਸਾਨੂੰ ਪਿੰਡ ਜਾ ਕੇ। ਅਸੀਂ ਸਾਰਿਆਂ ਨੂੰ ਮਿਲਾਂਗੇ ਅਤੇ ਤੁਹਾਨੂੰ ਵੀ ਦਿਖਾਵਾਂਗੇ ਪਿੰਡ ਵਾਲਾ ਘਰ ਅਤੇ ਨਾਲੇ ਸਾਡੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਅਤੇ ਬੇਬੇ ਜੀ ਦੀ ਵੱਡੀ ਭੈਣ ਨੂੰ ਵੀ ਦਿਖਾਵਾਂਗੇ ਤੁਹਾਨੂੰ। ਉਹ ਉਹਨਾਂ ਨਾਲ ਇਹ ਮਿਲ ਕੇ ਗੀਤ ਗਾਉਂਦੇ ਨੇ ਅਤੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਇਹ ਜਿਹੜੀਆਂ ਕਰਨਗੀਆਂ, ਕੁਛ ਵੀ ਬੋਲਣਗੀਆਂ ਅਤੇ ਮੈਂ ਤੁਹਾਨੂੰ ਉਹ ਤੁਹਾਡੇ ਸਾਹਮਣੇ ਜ਼ਰੂਰ ਕਰਾਂਗੀ। ਅਤੇ ਹੋਰ ਦੇਖਿਓ ਜੀ ਤੁਸੀਂ ਹੁਣ ਸਾਡਾ ਪਿੰਡ, ਅਤੇ ਬਹੁਤ ਵਧੀਆ ਲੱਗਦਾ ਜੀ ਸਾਨੂੰ। ਅਸੀਂ ਚਾਰ ਚਾਰ ਪੰਜ ਪੰਜ ਦਿਨ ਪਿੰਡ ਜਾ ਕੇ ਰਹਿ ਆਉਂਦੇ ਹਾਂ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਉੱਥੇ ਜਾ ਕੇ। ਅਸੀਂ ਆਪਣੇ ਪਰਿਵਾਰ ਨੂੰ ਮਿਲਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਉਹਨਾਂ ਨਾਲ ਅਤੇ ਬਾਕੀ ਵੀ ਰਿਸ਼ਤੇਦਾਰੀਆਂ ਦੇ ਵਿੱਚ ਜਾਵਾਂਗੇ, ਜਿੱਥੇ ਜਿੱਥੇ ਬੇਬੇ ਦੀਆਂ ਰਿਸ਼ਤੇਦਾਰੀਆਂ ਨੇ ਸਾਰਿਆਂ ਨੂੰ ਅਸੀਂ ਮਿਲਾ ਕੇ ਲਿਆਵਾਂਗੇ ਬੇਬੇ ਜੀ ਨੂੰ। ਅਤੇ ਮਾਤਾ ਜੀ ਦਾ ਨਾਂ ਗੁਰਦੇਵ ਕੌਰ ਹੈ ਅਤੇ ਜਿਹੜੀ ਮੇਰੀ ਮੰਮੀ ਨੇ ਉਹਨਾਂ ਦਾ ਨਾਂ ਵੀ ਗੁਰਦੇਵ ਕੌਰ ਹੈ। ਅਤੇ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਸੱਸ ਮਾਂ ਦਾ ਨਾਂ ਵੀ ਗੁਰਦੇਵ ਕੌਰ ਹੈ ਅਤੇ ਮੇਰੀ ਮੰਮੀ ਦਾ ਨਾਂ ਵੀ ਗੁਰਦੇਵ ਕੌਰ ਹੈ। ਅਤੇ ਸਾਡਾ ਮਾਵਾਂ ਧੀਆਂ ਵਰਗਾ ਪਿਆਰ ਹੈ। ਅਤੇ ਵੈਸੇ ਮੇਰੀ ਸੱਸ ਨੇ, ਪਰ ਮੈਂ ਸੱਸਾਂ ਅਤੇ ਨੂੰਹਾਂ ਵਾਲਾ ਕਦੇ ਅਸੀਂ ਇੱਦਾਂ ਦਾ ਉਹ ਨਹੀਂ ਕਰਿਆ ਹੈਗਾ, ਵਿਹਾਰ ਨਹੀਂ ਕੀਤਾ। ਅਤੇ ਇਹ ਮੈਨੂੰ ਆਪਣੀ ਧੀ ਮੰਨਦੇ ਨੇ ਅਤੇ ਮੈਂ ਆਪਣੀ ਉਹਨਾਂ ਨੂੰ ਮਾਂ ਮੰਨਦੀ ਹਾਂ। ਅਤੇ ਸਾਡਾ ਬਹੁਤ ਪਿਆਰ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਹੀ ਬਣਾਈ ਰੱਖੇ। ਦੇਖੋ ਜੀ ਫਿਰ ਸਾਡਾ ਪਿੰਡ ਜੀ ਹੁਣ ਤੁਸੀਂ।
ਹੈਂ?
ਕਿਹੜੇ ਕਿਹੜੀਆਂ
ਆਹੀ ਰਹਿ ਗਿਆ ਬਸ। ਆਣਾ ਜਾਣਾ।
ਲੋ, ਦੱਸ ਦੇ ਹੁਣ ਖੁੱਲ ਕੇ।
ਲੈ, ਅੱਜ ਦਾ ਵਿੱਚ ਬਾਪੂ ਜੀ ਬੈਠੇ ਨੇ, ਲੈ ਦੇਵਰ ਵੀ ਬੈਠੇ ਨੇ ਬੀਬੀ ਦੇ।
ਹਾਂ। ਹਾਂ।
ਅੱਜ ਤਾਂ ਬੀਬੀ ਖੁਸ਼ ਹੋ ਰਹੀ ਹੈ ਵੀ ਮੈਂ ਅੱਜ ਜਾਂਦੀ ਹਾਂ ਸਹੁਰਿਆਂ ਨੂੰ।
ਭਾਈ ਅੱਜ ਸਾਰਾ ਪਰਿਵਾਰ ਮਿਲ ਗਿਆ ਮੈਨੂੰ ਤਾਂ, ਕੁੜੀਆਂ ਮਿਲ ਗਈਆਂ, ਸਹੁਰੇ ਮਿਲ ਗਈ, ਸੰਤ ਮਿਲ ਕੇ ਵੀ ਕਿੰਨਾ ਚਿਰ ਹੋ ਗਿਆ ਮਿਲੇ।
ਸਹੀ ਗੱਲ ਹੈ।
ਇਹੀ ਹੁੰਦਾ ਹੈ, ਜਿਵੇਂ ਬੱਚੇ ਪਿਆਰ ਹੁੰਦਾ ਨਾ।
ਪਹਿਲਾਂ ਨਾ ਉਹ ਨਹੀਂ ਪੀਂਦੇ ਸੀਗੇ ਹਨਾ, ਜਦੋਂ ਭਰਾ ਜਾਂਦੇ ਸੀਗੇ ਆਪਣੀ ਭੈਣਾਂ ਦੇ ਘਰ ਹਨਾ, ਕਹਿੰਦੇ ਪਾਣੀ ਵੀ ਨਹੀਂ ਪੀਂਦੇ ਸੀ, ਨਾ ਕਹਿੰਦੇ ਪਿਓ ਪੀਂਦਾ ਸੀ, ਨਾ ਰੋਟੀ ਖਾਂਦੇ ਸੀ।
ਪਾਣੀ
ਹੈਂ।
ਉਵੇਂ ਜਿਵੇਂ ਭੁੱਖ ਭੰਗਾਣਾ ਹੀ ਆ ਜਾਂਦੇ ਸੀ।
ਲੜ
ਅੱਛਾ,
ਹੂੰ ਮੇਰਾ ਮੇਰਾ ਤਾਇਆ ਐਵੇਂ ਸੀ, ਜਾਂਦਾ ਹੁੰਦਾ ਏਡੀ ਦੂਰ ਬਾਹਰ ਸੀਸੜੂ, ਤੁਰ ਕੇ ਆਉਂਦਾ, ਤੁਰ ਕੇ ਜਾਂਦਾ।
ਲੜ ਬੰਨ ਕੇ ਲੈ ਕੇ ਜਾਂਦਾ। ਬਾਪੂ ਕਹਿੰਦੇ ਤਾਏ ਨੂੰ
ਉਹਨੇ ਉਹਨਾਂ ਦਾ ਆਂਚਲ ਨਹੀਂ ਸੀ ਜਾਂਦਾ, ਪਾਣੀ ਵੀ ਨਹੀਂ ਸੀ ਪੀਂਦਾ ਉਹਨਾਂ
ਲੜ ਰੋਟੀ ਬੰਨ ਕੇ ਜਾਂਦਾ ਨਾ, ਪਾਣੀ ਵੀ ਨਹੀਂ ਪੀਂਦਾ।
ਤੁਹਾਡੇ ਡੈਡੀ, ਤੁਹਾਡਾ ਪਿਓ?
ਨਾ, ਸਾਡਾ ਪਿਓ।
ਅੱਛਾ,
ਹੂੰ ਉਹਨਾਂ ਦਾ ਨਹੀਂ ਇੰਨਾ ਪਰਨ ਰੱਖਦੇ ਤੇ।
ਉਦੋਂ ਰਿਵਾਜ ਸੀਗਾ ਇਹੋ ਜਿਹਾ ਨਾ।
ਕਹਿੰਦੇ ਧੀ ਦਾ ਧੀ ਦੇ ਘਰੇ ਖਾਣਾ ਪੀਣਾ ਨਹੀਂ ਹੈਗਾ, ਕਿਉਂ ਪਾਪ ਚੜਾਉਣਾ। ਅੱਗੇ ਵਡਾਰੂ ਐਂ ਕਰਦੇ ਤੇ ਬਈ।
ਹੂੰ। ਹੁਣ ਨਹੀਂ ਵਿਚਾਰ ਕੋਈ ਕਰਦਾ ਨਾ, ਦੇਖ ਨਾ।
ਨਾ ਹੁਣ ਤਾਂ ਕੋਈ ਜਿਵੇਂ ਭਾਵੇਂ ਪੈਸੇ ਲੈਣੇ, ਭਾਵੇਂ ਥਾਲ ਪਰੋਸ ਕੇ ਰੋਸ ਦੇਈ ਜਾਣ, ਮੂਹਰੇ ਦਿਖਾਈ
ਹੁਣ ਤਾਂ ਧੀਆਂ ਦੇ ਪੈਸੇ ਲੈਂਦੇ ਨੇ।
ਆਹ ਦੇਖ, ਆਈਲੈਟਸ ਕਰਦੀ ਹੈ ਕੁੜੀ, ਬਾਹਰ ਨੂੰ ਜਾਂਦੀ ਹੈ ਹਨਾ, ਅਤੇ ਕਈ ਵਾਰੀ ਉਹ ਮੁੰਡੇ ਵਾਲੇ ਤੋਂ ਪੈਸੇ ਮੰਗਦੇ ਨੇ ਹਨਾ।
ਜਾਣ। ਹਾਂ। ਹਾਂ ਹਾਂ।
ਫੇਰ
ਹੁਣ ਤਾਂ ਪੈਸੇ ਨੇ ਲਾਗੂ ਜੀ।
ਹੂੰ, ਸਹੀ ਗੱਲ ਹੈ।
ਅੱਗੇ ਤਾਂ ਦਾਨ ਕਰਦੇ ਹੁੰਦੇ ਸੀ।
ਬੇਬੇ ਦੱਸਦੀ ਸੀ, ਕਹਿੰਦੀ ਬੋਤੀ 'ਤੇ ਆਇਆ ਕਰਦਾ, ਕਹਿੰਦੀ ਮੇਰਾ ਭਰਾ।
ਹਾਂ।
ਹੈਂ ਬੇਬੇ?
ਹੈਂ? ਹਾਂ, ਬੋਤਲ ਤੇ ਲੈ ਕੇ ਆਉਂਦਾ ਕਦੇ ਤੁਰ ਕੇ ਆਉਂਦੀਆਂ,
ਤੁਹਾਡੇ ਬੋਤੇ ਦੇ ਲੈ ਕੇ ਆਇਆ ਕਰਦਾ ਕਹਿੰਦੀ ਸਾਨੂੰ, ਕਹਿੰਦੀ ਭੈਣਾਂ ਨੂੰ ਹੈਂ।
ਕਦੇ ਤੁਰ ਕੇ।
ਅਸੀਂ ਜੇ ਗਾਜਰਾਂ ਪੱਟਣ ਜਾਣਾ ਨਾ, ਸਾਨੂੰ ਉੱਥੋਂ ਬੋਤੀ ਦੇ ਬਿਠਾਤਾ, ਬੋਤੇ ਦੇ ਦੋਹਾਂ ਭੈਣਾਂ ਨੂੰ।
ਹਾਂ।
ਬੋਤਾ ਸੀ ਸਾਡਾ ਅਰਬ ਸੀ ਉਹ ਥੋੜ੍ਹਾ ਜਿਹਾ।
ਹਾਂ,
ਅੱਛਾ।
ਭਾਈ ਮੈਂ ਤਾਂ ਮੂਹਰੇ ਬਿਠਾਤੀ, ਇਹ ਮਗਰ ਬਿਠਾਤੀ।
ਮੈਂ ਮਗਰ ਬੈਠੀ,
ਅੱਛਾ।
ਉਹ ਬੁਰਕ ਵੱਢ ਵੱਢ ਆਏ, ਉਹਨੇ ਬੋ- ਬੋਤੀ ਸੜਤੀ ਮਗਰੋਂ ਮਾਰ ਸਰਤੀ।
ਬੋਟਾ ਦਾ ਮਾਰ ਛੱਡਤੀ।
ਕਹਿੰਦਾ ਲੈ ਭਾਈ ਲੈ ਚਲੋ ਹੁਣ ਤੁਸੀਂ। ਆਈ ਖਾਈ ਮੈਂ ਪਈ ਆ ਮੈਨੂੰ ਆਈ ਖਾ, ਮੈਂ ਖਾ ਲਈ, ਹਾਏ ਮੈਂ ਖਾ ਲਈ।
ਆ ਮੈਂ ਖਾ ਲਈ, ਆ ਮੈਂ ਖਾ ਲਈ।
ਬੇ ਵੀਰ ਵੀਰ ਮੈਂ ਮਾਰ ਦਿੱਤੀ, ਮੈਂ ਮਾਰਤੀ। ਕੁਛ ਨਹੀਂ ਹੁੰਦਾ ਭਾਈ, ਕੁਛ ਨਹੀਂ ਹੁੰਦਾ।
ਵੱਡਾ ਵੀਰ ਹੁੰਦਾ
ਹਾਂ, ਨਾ ਛੋਟਾ ਸੀ, ਛੋਟਾ ਵੀਰ ਸੀ, ਛੋਟਾ ਸੀ।
ਮੈਂ ਮੈਂ ਕਹਿੰਦੀ ਛੋਟਾ ਜੀ, ਕਹਿੰਦੇ ਵੱਡਾ।
ਹਾਂ,
ਕਿੱਥੋਂ ਆਉਂਦੇ ਸੀ ਤੁਰ ਕੇ ਤੁਸੀਂ?
ਤੁਰ ਕੇ
ਅਸੀਂ ਪਿੰਡੋਂ ਪਿੰਡੋਂ ਜਾਂਦੀਆਂ ਤੇ ਇਸਰੋਂ ਜਾਂਦੀਆਂ, ਤੁਰ ਕੇ ਜਾਂਦੀਆਂ ਹੁੰਦੀਆਂ।
ਸਹੁਰਿਆਂ ਤੋਂ? ਆਪਦੀ ਭੈਣ ਕੋਲੇ ਹੈਂ?
ਅਸੀਂ ਤਾਂ ਬਥੇਰਾ ਰਹੇ ਹਾਂ, ਅਸੀਂ ਤਾਂ ਉੱਥੇ ਹੀ ਪਲੇ ਹਾਂ।
ਹੋਰ ਭੈਣ ਕੋਲੇ,
ਇੰਨੀ ਦੂਰ ਤੁਰ ਕੇ ਜਾਂਦੇ ਸੀ?
ਆਹੋ, ਤੁਰ ਕੇ ਜਾਂਦੀਆਂ ਤੀਆਂ।
ਹੋਰ ਤੁਰ ਕੇ ਤੁਰ ਕੇ
ਅੱਛਾ।
ਜਾਂ ਤੁਰ ਕੇ ਜਾਂਦੀਆਂ, ਉਹ ਕੇਰਾਂ ਲੈਣ ਚਲਿਆ ਗਿਆ ਵੀ ਚੱਕ ਭਾਈ, ਕਹਿੰਦਾ ਤੁਰ ਇਹ ਜੇ ਇਹ ਤੋਂ ਤੁਰਿਆ ਨਾ ਜਾਵੇ।
ਆਉਂਦੀਆਂ। ਮਾਮਾ ਤਾਂ ਥੱਕ ਗਈ ਭਾਈ ਬੇਬੇ।
ਕਹਿੰਦਾ ਆ ਜਾ ਭਾਈ, ਕਹਿੰਦਾ ਤੂੰ ਤਾਂ ਲੱਸੀ ਬਹੁਤੀ ਪੀਣੀ ਹੈ। ਕਹਿੰਦਾ ਭਾਈ ਭੱਜਿਆ ਰੰਮ ਦੇ ਕੇ। ਅਸੀਂ ਭੱਜ ਭੱਜ ਆਉਂਦੇ ਹੁੰਦੇ ਤਾਂ ਬਾਹਰ ਸਾਨੂੰ ਤਾਂ ਪਤਾ ਨਹੀਂ ਸੀ ਲੱਗਦਾ ਹੁੰਦਾ ਵੀ ਬਾਟ ਕਦ ਨਿਬੜ ਗਈ।
ਭੱਜਿਆ ਭੱਜਿਆ ਆ ਖਮਾ ਉਹ ਖੜੇ ਹੁੰਦੇ ਨਾ ਜਦ ਬੇੜੇ ਚਾਹੇ ਖੜਾ ਹੁੰਦਾ ਹੈਂ।
ਹਾਂ ਹਾਂ
ਆ ਗਿਆ ਮੋਟਾ ਆ ਆ ਗਿਆ, ਬਾਂਦਰ ਆ ਗਿਆ।
ਹਾਂ।
ਹੂੰ।
ਬਾਂਦਰ ਵੀ ਬਾਹਲੇ ਹੁੰਦੇ ਨਹਿਰ ਤੇ ਟੱਕਰ।
ਟੱਕ ਉਹ ਟੱਕਤੀ ਟੱਕਤੀ ਫਿਰ
ਹਾਂ,
ਨਾਲੇ ਪੱਗ ਡੰਡੀਆਂ ਜਿਹੀਆਂ ਹੁੰਦੀਆਂ ਸੀ ਨਾ, ਰਸਤੇ ਜੇ ਬਣੇ ਹੋਏ ਹਨਾ।
ਹਾਂ, ਡੰਡੀਆਂ ਡੰਡੀਆਂ ਹੀ ਉਹਦੇ ਵਿੱਚ ਦਿਸਦਾ ਵੀ ਨਹੀਂ ਸੀ ਹੁੰਦਾ ਜਾਂ ਲੰਘਦੇ ਕਰਦੇ।
ਡੰਡੀਆਂ ਦੇ ਵਿੱਚ ਦੀ
ਉਹਨਾਂ ਵਿੱਚ ਦੀ ਲੰਘ ਲੰਘ ਕੇ ਜਾਂਦੇ ਨਾ।
ਇਹਦਾ ਹਾਂ, ਇਹਦਾ ਐਂ ਬੀੜ ਹੁੰਦਾ ਸੀ।
ਦੇਖ ਲਾ, ਉਦੋਂ ਸਮਾਂ ਵਧੀਆ ਸੀਗਾ, ਕੁੜੀਆਂ ਹੀ ਵਗ ਜਾਂਦੀਆਂ ਸੀ ਇੱਧਰ ਉੱਧਰ ਹਨਾ।
ਚਰਖ ਦੇ ਚਰਖ ਦੇ ਵਿੱਚ ਦੀ ਹੈਂ।
ਹੂੰ।
ਫਿਰ ਅਮ, ਉਹ ਹੁੰਦਾ
ਲੈ ਤੂੰ ਕੀ ਕਹਿੰਦੀ ਹੈ ਕਿਹੜਾ ਮੈਨੂੰ ਚੱਲ ਗਈ। ਮੈਂ ਛੋਟੀ ਜਿਹੀ ਖਾਸੀ ਸੀ ਭਾਈ ਗੁਆਰਿਆਂ ਦਾ। ਉਹ ਮੇਰੀ ਦੂਏ ਭੈਣ ਦੀ ਕੁੜੀ ਦਾ ਵਿਆਹ ਸੀ, ਖਾਣੀ ਮੁੰਡੇ ਦਾ ਸੀ ਨਾ, ਮੇਲ
ਹੂੰ।
ਮੇਲੋ ਦਾ, ਮੇਲੋ ਦਾ।
ਦਾ ਸੀ।
ਹੂੰ।
ਭਾਈ ਮੈਂ ਕਿਹਾ ਇਹਨਾਂ ਨੇ ਤਾਂ ਵਿਆਹ 'ਚ ਵੜਨਾ ਨਹੀਂ ਭੈਣੇ, ਵੀ ਮੇਰਾ ਤਾਂ ਹੀਲਾ ਨਹੀਂ ਬਣਨਾ ਕੋਈ, ਮੈਂ ਮੈਂ ਕੀ ਕਰੂੰ, ਗੁਆਰਿਆਂ ਦੇ ਵਿਆਹ ਹੋਣਗੇ, ਮੈਂ ਮੈਂ ਤਾਂ ਜਾਣਾ ਹੈ।
ਹੂੰ। ਹਾਂ, ਮੈਂ ਕੀ ਕਰੂੰ, ਵਿਆਹ ਹੋਣਗੇ। ਹੂੰ।
ਭੈਣ ਕਹਿੰਦੀ ਕਹਿੰਦੀ ਹੁਣ ਤੈਨੂੰ ਦੱਸ ਕੀ ਨੂੰ ਛੱਡ ਕੇ ਆਵਾਂ ਮੇਰੇ ਸੋ ਕਹੇ ਵੀ ਮੈਂ ਤਾਂ ਮੈਨੂੰ ਕੰਮ ਹੈ।
ਹਾਂ,
ਸਾਂਝੀ ਨਾ ਤੋਰੀ ਮੈਂ ਵੇਖ ਲੈ ਕਿਹੜਾ ਤੋਰਦਾ ਜਾ ਜ਼ਮਾਨਾ।
ਸਾਂਝੀ ਦੀ ਦੀਪ ਦੀਪ ਸਾਂਝੀ ਦੀਪ ਸਾਂਝੀ
ਲੈ ਦੇਖ ਲਓ ਹਨਾ, ਕਿੰਨਾ ਵਿਸ਼ਵਾਸ ਹੁੰਦਾ ਸੀ ਹਨਾ।
ਸਾਂਝੀ ਰਲੇ, ਹਾਂ, ਉਹਨਾਂ ਨਾਲ ਤੋਰੀ।
ਨਾਈ ਨਾਲ ਵੀ ਕਹਿੰਦੇ ਵੀ ਤੋਰ ਦਿੰਦੇ ਸੀ, ਸਾਂਝੀ ਨਾਲ ਵੀ ਤੋਰ ਦਿੰਦੇ ਸੀ, ਜੇ ਘਰ ਵਾਲਾ ਕਿਤੇ ਕੋਈ ਡਿਊਟੀ ਨੌਕਰੀ ਕਰਦਾ ਹੁੰਦਾ ਸੀ ਵੀ ਕਿਤੇ ਘਰ ਕੋਈ ਨਹੀਂ ਹੁੰਦਾ ਸੀ।
ਹਾਂ ਹਾਂ, ਕਹਿੰਦਾ ਚੱਲ ਇਹ ਛੱਡ, ਕਹਿੰਦਾ ਦੀਪ ਤੈਨੂੰ ਦੀਪ ਛੱਡ ਆਊਗਾ।
ਹਾਂ।
ਉਹ ਛੱਡ ਕੇ ਗਿਆ ਸੀ। ਆ ਜ਼ਮਾਨਾ ਸੀ ਜਦ ਤਾਂ।
ਦੇਖ ਲਓ, ਸਹੀ ਤਾਂ ਕਹਿੰਦੇ ਆ, ਕਿੰਨਾ ਵਧੀਆ ਜ਼ਮਾਨਾ ਸੀਗਾ ਨਾ।
ਹਾਂ, ਹੁਣ ਨਹੀਂ ਜ਼ਮਾਨੇ। ਕੁੜੀਆਂ ਉਤਰੇ ਥੱਲੇ।
ਇਹ ਹੋਇਆ ਸੀ ਇਹਦੇ ਮੇਰਾ ਭਤੀਜਾ
ਹਾਂ।
ਮੇਰੇ ਕੋਲ ਰਹਿ ਪਿਆ, ਕਈ ਦਿਨ ਰਹਿ ਪਿਆ, ਮੈਂ ਰੱਖ ਲਿਆ ਸੀ।
ਕਰਨੈਲ, ਕਰਨੈਲ
ਅੱਛਾ।
ਰਾਤ ਨੂੰ ਆ ਗਿਆ ਅੱਧੀ ਰਾਤ। ਸਾਡਾ ਕੋਠੜਾ ਸੀ, ਉੱਥੇ ਰਹਿੰਦੇ ਹੁੰਦੇ ਸੀ ਕੋਠੜੇ 'ਚ।
ਹੂੰ।
ਉਧਰ ਜਗਤਾਰ ਦੀ ਜਿੱਥੇ ਬੈਠ ਕਾ
ਉੱਥੋਂ ਨਾ ਹਾਂ ਕੀਤੀ ਨਾ ਹਿੰਮਤ ਕੀਤੀ, ਠਾਲ ਕੇ ਲੈ।
ਦੋ ਜਣੇ ਤੇ ਇੱਕ ਗੌਰੀ ਦੇ ਨਾਲ
ਭਾਈ ਮੈਂ ਨਾ ਬੋਲੀ, ਮੈਂ ਚੁੱਪ ਕਰ ਗਈ। ਮੈਂ ਜੇ ਮੈਂ ਬੋਲੂ, ਮੈਂ ਮੈਨੂੰ ਕਹੂਗਾ ਕਿਉਂ ਮੈਂ ਹੁਣ ਸਾਡਾ ਜਦ ਜੀ ਨਹੀਂ ਸੀ ਲੱਗਦਾ ਤਾਂ ਤੋਰਨਾ ਨਹੀਂ ਸੀ।
ਹੂੰ।
ਉਹਦੇ ਉਹ ਲੁੱਟਿਆ।
ਉਹ ਤੜਕੇ ਗਏ, ਇਹਦੇ ਬਾਅਦ ਨਾਲ ਵਗ ਜਾ, ਮੈਂ ਵਗ ਗਈ। ਜਾ ਕੇ ਇਹੀ ਜਿਹੀ ਕਰਕੇ ਆਈ ਜਿਹੜੀ ਕਿ ਨਾ ਫਿਰ ਗਲਤੀ ਮੰਨੇ। ਮੇਰੇ ਬਾਪੂ, ਮੇਰੇ ਪਿਓ ਕਹੇ ਕਿੱਥੇ ਗਿਆ ਹੋਇਆ ਸੀ?
ਅੱਛਾ।
ਉਹ ਭੂਆ ਕੋਈ ਗਿਆ ਹੋਇਆ ਸੀ, ਤੂੰ ਅੱਧੀ ਰਾਤੋਂ ਲੈ ਕੇ ਆਇਆ ਹੈਂ, ਕੁੜੀ ਬੁਲਕਦੀ ਆਈ ਹੈ, ਤੈਨੂੰ ਮੈਂ ਦੱਸਾਂ ਸਭ ਤੋਂ ਉਹਨਾਂ ਸਾਰੇ ਛੋਟੇ ਜਗਾਏ।
ਹੂੰ। ਅੱਛਾ, ਤੁਹਾਡਾ ਭਤੀਜਾ ਲੈਣ ਆਇਆ ਸੀ?
ਹਾਂ, ਭਾਈ ਲੈਣ ਆਇਆ ਸੀ ਕਰਨੈਲ ਨੂੰ
ਭਤੀਜੇ ਨੇ ਲੜਾ ਭਾਈ ਆਪਦੇ ਮੁੰਡੇ ਨੂੰ।
ਅੱਛਾ, ਉਰੇ ਰਹਿੰਦਾ ਸੀਗਾ?
ਹਾਂ, ਉਹ
ਅੱਛਾ ਅੱਛਾ।
ਰੱਖ ਲਿਆ ਸੀ।
ਛੋਟਾ ਜਿਹਾ ਰਹਿ ਪਿਆ ਸੀ।
ਅੱਛਾ ਅੱਛਾ, ਠੀਕ।
ਸਾਡਾ ਜ਼ਿਆਦਾ
ਉਹ ਕਹਿੰਦਾ ਸਾਡਾ ਨਹੀਂ ਲੱਗਦਾ।
ਸਾਡਾ ਜ਼ਿਆਦਾ ਕਰਦਾ ਸੀ ਉਹ।
ਹਾਂ, ਉਹ ਤਾਂ ਕਹਿੰਦਾ ਹੁੰਦਾ, ਮਾਂ ਅੱਜ ਰਾਹ ਕੱਢਾਂ, ਕਿਹੜੀ ਭੂਆ ਆਊਗੀ?
ਹਾਂ ਤਾਂ
ਵੱਡੀ ਭੂਆ ਆਊ ਕਿ ਛੋਟੀ ਆਊ?
ਕਿਹੜੀਆਂ ਹੋਣਗੀਆਂ?
ਕਿਹੜੀ ਆਉਣਗੀਆਂ? ਇਸ਼ੂ ਵਾਲੀ ਭੂਆ ਆਊ।
ਜੇ ਕਿਤੇ ਵਗ ਜਾਣ ਲੈ, ਮੈਂ ਆਹੀ ਕਹਿੰਦਾ ਸੀ, ਆ ਗਈ।
ਹਾਂ, ਭੂਆ ਵੀ ਆ ਗਈ ਆ।
ਆਈ ਨਹੀਂ ਫਿਰ ਭੈਣੀ, ਨਹੀਂ ਆਇਆ ਜਾਂਦਾ, ਤੈਨੂੰ ਪਤਾ ਹੈ ਘਰ 'ਚ ਕੰਮ ਤੇ ਜਾਂਦਾ ਬੰਦਾ ਹੋਵੇ, ਕੰਮ ਚੜਿਆ ਹੋਇਆ।
ਇੱਧਰ ਇੱਧਰ ਇੱਧਰ।
ਹਾਂ, ਚਲੋ ਇੰਨੀ ਜ਼ਿੰਦਗੀ ਵਧੂ।
ਹਾਂ, ਕਿੰਨੇ ਸੋਹਣੇ ਫੁੱਲ ਨੇ ਨਾ।
ਉਹ ਕਹਿੰਦੇ ਪਹਿਲਾਂ ਵੀ ਕਿਤੇ ਲੱਗ
ਆ ਜਾ, ਆਪਾਂ ਉੱਧਰ ਫੋਟੋ ਕਰਕੇ ਆਈਏ।
ਆਪਣੇ ਔਖਾ ਬਹੁਤ।
ਕਈ ਦਿਨ ਹੋ ਗਏ ਵਿਆਹ ਨੂੰ?
ਕਈ ਥੋੜੇ ਦਿਨ ਹੋਏ, ਪੰਦਰਾਂ ਕੁ ਦਿਨ ਹੋਏ ਨੇ।
ਪੰਦਰਾਂ ਨਹੀਂ ਹੋਏ, ਕੱਲ ਅੱਠ ਦਿਨ ਹੋਏ ਆ।
ਦਸ ਕੁ ਦਿਨ ਹੋਏ। ਹਾਂ, ਆਹੋ, ਤੇਰਾਂ ਤਰੀਕ ਦਾ ਸੀ।
ਨਹੀਂ, ਮੇਰਾ ਸੋਹਣਾ ਸੋਹਣਾ ਪੁੱਤ ਕਿੱਥੋਂ ਸਤਿ ਸ਼੍ਰੀ ਅਕਾਲ ਨਹੀਂ ਕਰੀ ਪੁੱਤ?
ਮੈਂ ਤਾਂ ਸਤਿ ਸ੍ਰੀ ਅਕਾਲ ਕਰਦੀ ਆ, ਕੋਈ ਦਾਉਣ ਦਾਉਣ ਇੱਧਰ ਆ ਜਾ ਮੜੀ।
ਇੱਧਰ ਆ
ਨਾ ਬਸ।
ਨਾ, ਕੋਈ ਨਹੀਂ, ਠੀਕ ਹੋ ਕੇ
ਬਸ ਬਸ, ਕੋਈ ਨਾ, ਤੂੰ ਮੈਂ ਤਾਂ ਇਹਨਾਂ ਦੇ ਕੋਲੇ ਬਹਿ ਗਈ।
ਠੀਕ ਹੋ ਕੇ ਬਹਿ ਜਾ।
ਗੁੱਡੀ।
ਮੈਂ ਅੱਜ ਕਬੂਤਰਾਂ ਦੀ ਵੀ ਬਣਾਉਣੀ ਆ।
ਇੱਕ ਮਹੀਨਾ, ਹਾਂ, ਇੱਕ ਮਹੀਨਾ ਇੱਥੇ, ਚਾਰ ਇੱਥੇ, ਪੰਜ ਮਹੀਨੇ ਹੋ ਗਏ। ਹਾਂ।
ਸ਼ੁਕਰ ਆ ਪੁੱਤ।
ਜਿਉਂਦੇ ਰਹਿਣ ਭੈਣ, ਮਾਰੇ ਸਭ ਨੂੰ ਬੱਚੇ ਕੋਲ।
ਹਾਂ। ਇਹਨਾਂ ਨਹੀਂ ਢਿੱਡ ਖਰਿਆ।
ਹਾਂ।
ਸੱਚੀ ਗੱਲ ਹੈ ਭਾਈ।
ਬਹੁਤ।
ਸਾਰੀ ਵੀਡੀਓ ਬਣਾਤੀ ਆ। ਸਾਡੀ ਨਣਦ ਆ ਰਹੀ ਹੈ।
ਹੁਣ ਚਾਰ
ਟਾਟਾ ਵਾਲੀ।
ਹੈਂ,
ਨਹੀਂ ਨਹੀਂ।